ਜੀਰਾ ਵਿਖੇ ਸੁਨਿਆਰੇ ਦੀ ਦੁਕਾਨ ਤੇ ਫਾਇਰਿੰਗ ਕਰਨ ਵਾਲੇ ਲੁਟੇਰਿਆਂ ਦਾ ਪੁਲਿਸ ਨੇ ਕੀਤਾ ਐਨਕਾਊਂਟਰ, ਚੌਵੀ ਘੰਟਿਆਂ 'ਚ ਹੀ ਮਾਮਲੇ ਨੂੰ ਸੁਲਝਾਇਆ। ਮੁੱਠਭੇੜ ਦੌਰਾਨ ਗੋਲੀ ਲੱਗਣ ਕਾਰਨ ਇੱਕ ਲੁਟੇਰਾ ਹੋਇਆ ਜ਼ਖਮੀ। ਪੁਲਿਸ ਨੇ ਦੋ ਲੁਟੇਰਿਆਂ ਨੂੰ ਕੀਤਾ ਕਾਬੂ, ਅਗਲੇਰੀ ਕਾਰਵਾਈ ਸ਼ੁਰੂ। SSP ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਦਿੱਤੀ ਸਾਰੀ ਜਾਣਕਾਰੀ।
ਬੜੀ ਵਧੀਆ ਸਾਡੇ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ਜ਼ੀਰਾ ਪੁਲਿਸ ਵੱਲੋਂ, ਸਾਡੀ ਸੀਆਈਏ ਜ਼ੀਰਾ ਵੱਲੋਂ ਅਤੇ ਜਿਹੜੇ ਇੱਕ ਸਾਂਝੇ ਆਪਰੇਸ਼ਨ ਏਜੀਟੀਐਫ ਦੇ ਨਾਲ ਅਹ, ਜਿਹੜੀ ਸਾਡੀ ਇਨਫੋਰਮੇਸ਼ਨ ਕੱਲ੍ਹ ਹੀ ਸਾਨੂੰ ਪਤਾ ਲੱਗ ਗਿਆ ਸੀ। ਇਹਨਾਂ ਨੇ ਸਾਰੀ ਰਾਤ ਅਹ, ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇੱਥੋਂ ਦੇ ਲੋਕਲ ਜਿਹੜੇ ਜ਼ੀਰਾ ਪੁਲਿਸ ਦੇ ਕੁਝ ਮੁਲਾਜ਼ਮ ਨੇ ਮੁਲਾਜ਼ਮਾਂ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਪਹਿਲਾਂ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ ਏਜੀਟੀਐਫ ਦੀ ਟੀਮ ਤੇ ਸਾਡੇ ਸਿਟੀ ਪੁਲਿਸ ਅਤੇ ਅ, ਜ਼ੀਰਾ ਦੇ ਸੀਆਈਏ ਵੱਲੋਂ ਇਹਨਾਂ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕੀਤੀ ਤਾਂ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪਲਸਰ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮ 'ਚ, ਅ, ਮੰਜੂ ਜਿਊਲਰਸ ਤੇ ਜਿਹੜਾ ਅਟੈਕ ਕੀਤਾ ਸੀ, ਜਿਹੜਾ ਇਹਨਾਂ ਨੇ ਆ ਕੇ ਲੁੱਟ ਖੋਹ ਦੀ ਨੀਅਤ ਦੇ ਨਾਲ, ਉਸ ਤੇ ਇਹਨਾਂ ਨੇ ਜਦੋਂ ਦੇਖਿਆ ਮੋਟਰਸਾਈਕਲ ਆਇਆ, ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ। ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ, ਉਸ ਨੂੰ ਰੋਕਿਆ ਤੇ ਉਹ ਡਿੱਗ ਪਏ। ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ, ਉਹ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰ ਹੀ ਉੱਠੇ ਤੇ ਪੁਲਿਸ ਵੱਲ ਦੋਨਾਂ ਜਣਿਆਂ ਨੇ ਫਾਇਰ ਕਰਤਾ, ਜਿਹੜਾ ਹਰਜੀਤ ਸਿੰਘ ਜੀਤੂ ਨਾਂ ਦਾ ਇੱਕ ਬੰਦਾ ਹੈ ਤੇ ਜੋ ਸਨ of Kulwant Singh ਤੇ ਪਿੰਡ ਅਹ, ਉਹ ਮੁਹੱਲਾ ਅਹ, ਚੱਠੂਆਂ ਦਾ ਵਾਰਡ ਬਾਰਾਂ, ਤੇ ਪੱਟੀ ਦਾ ਰਹਿਣ ਵਾਲਾ ਹੈ, ਤੇ ਦੂਸਰਾ ਸਨਮੁਖ ਸਿੰਘ ਏਲੀਅਸ ਸਨੀ ਹੈ, ਸਨ of Sukhdev Singh, ਆਸਲ ਪਿੰਡ ਦਾ ਹੈ, ਪੱਟੀ ਏਰੀਏ ਦੇ ਵਿੱਚ। ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾ- ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ, ਉਸਦੇ ਹਰਜੀਤ ਸਿੰਘ ਜਿਹੜਾ ਜੀਤੂ ਆ, ਇਸ ਦੇ ਉਹ ਫਾਇਰ ਲੱਗਿਆ, ਜੋ ਕਿ ਹਸਪੀਟਲ ਦੇ ਵਿੱਚ ਹੈ। ਡਿੱਗਣ ਕਾਰਨ, ਜਿਹੜੀ ਮੋਟਰਸਾਈਕਲ ਤੋਂ ਡਿੱਗਣ ਕਾਰਨ, ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਕਿਊਜ਼ਡ ਹੈ ਸਨਮੁਖ ਸਿੰਘ ਸਨੀ, ਉਹਦੀ ਵੀ ਲੱਤ ਤੇ ਸੱਟ ਵੱਜੀ ਡਿੱਗਣ ਕਾਰਨ। ਜਿਹੜੀ ਬੜੀ ਵਧੀਆ ਸਾਡੀ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ਜੀਰਾ ਪੁਲਿਸ ਵੱਲੋਂ, ਸਾਡੀ ਸੀਆਈਏ ਜੀਰਾ ਵੱਲੋਂ ਅਤੇ ਜਿਹੜੇ ਇੱਕ ਸਾਂਝੇ ਆਪਰੇਸ਼ਨ ਏਜੀਟੀਐਫ ਦੇ ਨਾਲ ਅਹ, ਜਿਹੜੀ ਸਾਡੀ ਇਨਫੋਰਮੇਸ਼ਨ ਕੱਲ੍ਹ ਹੀ ਸਾਨੂੰ ਪਤਾ ਲੱਗ ਗਿਆ ਸੀ, ਇਹਨਾਂ ਨੇ ਸਾਰੀ ਰਾਤ ਅਹ, ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇੱਥੋਂ ਦੇ ਲੋਕਲ ਜਿਹੜੇ ਜੀਰਾ ਪੁਲਿਸ ਦੇ ਕੁਝ ਮੁਲਾਜ਼ਮ ਨੇ ਮੁਲਾਜ਼ਮਾਂ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਪਹਿਲਾਂ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ ਏਜੀਟੀਐਫ ਦੀ ਟੀਮ ਤੇ ਸਾਡੇ ਸਿਟੀ ਪੁਲਿਸ ਅਤੇ ਅ, ਜੀਰਾ ਦੇ ਸੀਆਈਏ ਵੱਲੋਂ ਇਹਨਾਂ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕੀਤੀ ਤਾਂ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪਲਸਰ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮ 'ਚ, ਅ, ਮੰਜੂ ਜਿਊਲਰਸ ਤੇ ਜਿਹੜਾ ਅਟੈਕ ਕੀਤਾ ਸੀ, ਜਿਹੜਾ ਇਹਨਾਂ ਨੇ ਆ ਕੇ ਲੁੱਟ ਖੋਹ ਦੀ ਨੀਅਤ ਦੇ ਨਾਲ, ਉਸ ਤੇ ਇਹਨਾਂ ਨੇ ਜਦੋਂ ਦੇਖਿਆ ਮੋਟਰਸਾਈਕਲ ਆਇਆ, ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ। ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ, ਉਸ ਨੂੰ ਰੋਕਿਆ ਤੇ ਉਹ ਡਿੱਗ ਪਏ। ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ, ਉਹ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰ ਹੀ ਉੱਠੇ ਤੇ ਪੁਲਿਸ ਵੱਲ ਦੋਨਾਂ ਜਣਿਆਂ ਨੇ ਫਾਇਰ ਕਰਤਾ, ਜਿਹੜਾ ਹਰਜੀਤ ਸਿੰਘ ਜੀਤੂ ਨਾਂ ਦਾ ਇੱਕ ਬੰਦਾ ਹੈ ਤੇ ਜੋ ਸਨ of Kulwant Singh ਤੇ ਪਿੰਡ ਅਹ, ਉਹ ਮੁਹੱਲਾ ਅਹ, ਚੱਠੂਆਂ ਦਾ ਵਾਰਡ ਬਾਰਾਂ ਤੇ ਪੱਟੀ ਦਾ ਰਹਿਣ ਵਾਲਾ ਹੈ, ਤੇ ਦੂਸਰਾ ਸਨਮੁਖ ਸਿੰਘ ਏਲੀਅਸ ਸਨੀ ਹੈ, ਸਨ of Sukhdev Singh, ਆਸਲ ਪਿੰਡ ਦਾ ਹੈ, ਪੱਟੀ ਏਰੀਏ ਦੇ ਵਿੱਚ। ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾ- ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ, ਉਸਦੇ ਹਰਜੀਤ ਸਿੰਘ ਜਿਹੜਾ ਜੀਤੂ ਆ, ਇਸ ਦੇ ਉਹ ਫਾਇਰ ਲੱਗਿਆ, ਜੋ ਕਿ ਹਸਪੀਟਲ ਦੇ ਵਿੱਚ ਹੈ। ਡਿੱਗਣ ਕਾਰਨ, ਜਿਹੜੀ ਮੋਟਰਸਾਈਕਲ ਤੋਂ ਡਿੱਗਣ ਕਾਰਨ, ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਕਿਊਜ਼ਡ ਹੈ ਸਨਮੁਖ ਸਿੰਘ ਸਨੀ, ਉਹਦੀ ਵੀ ਲੱਤ ਤੇ ਸੱਟ ਵੱਜੀ ਡਿੱਗਣ ਕਾਰਨ ਜਿਹੜੀ।